ਵੇਲੇ ਦੀ ਵੱਡੀ ਖਬਰ, ਜੇਲ੍ਹ ਦੇ ਉੱਤੇ ਡਰੋਨ ਅਟੈਕ ਹੋਇਆ, ਜਿਸ ਦੇ ਵਿੱਚ ਉੱਨੀ ਕੈਦੀਆਂ ਦੀ ਮੌਤ ਹੋ ਗਈ ਹੈ ਅਤੇ ਪੰਤਾਲੀ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਗਏ ਨੇ। ਦੱਸ ਦਈਏ ਕਿ ਪੰਜ ਮਿਜ਼ਾਈਲਾਂ ਜੇਲ੍ਹ ਦੇ ਉੱਤੇ ਛੱਡੀਆਂ ਗਈਆਂ, ਜਿਸ ਕਰਕੇ ਉਸ ਜੇਲ੍ਹ ਦੇ ਵਿੱਚ ਧਮਾਕਾ ਹੋ ਜਾਂਦਾ ਹੈ ਔਰ ਉੱਨੀ ਕੈਦੀ ਮੌਤ ਦੇ ਮੂੰਹ ਦੇ ਵਿੱਚ ਚਲੇ ਜਾਂਦੇ ਨੇ। ਘਟਨਾ ਸੁਡਾਨ ਦੀ ਹੈ। ਸੁਡਾਨ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਮਿਲੀਟੈਂਟ ਗਰੁੱਪ ਆਰ ਐਸ ਐਫ, ਜੋ ਕਿ ਉੱਥੇ ਦਾ ਗਰੁੱਪ ਹੈ, ਜੋ ਉੱਥੇ ਦੀ ਫੌਜ ਦੇ ਨਾਲ ਬੀਤੇ ਕਾਫੀ ਸਮੇਂ ਤੋਂ ਸੰਘਰਸ਼ ਕਰ ਰਿਹਾ ਔਰ ਇਸੇ ਦੇ ਚਲਦੇ ਉਹਨਾਂ ਦੇ ਵੱਲੋਂ ਲਗਾਤਾਰ ਸੁਡਾਨ ਦੇ ਕਈ ਹਿੱਸਿਆਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਔਰ ਹੁਣ ਜੇਲ੍ਹ ਨੂੰ ਨਿਸ਼ਾਨਾ ਬਣਾਇਆ ਗਿਆ ਔਰ ਜੇਲ੍ਹ ਦੇ ਉੱਤੇ ਮਿਜ਼ਾਈਲਾਂ ਦਾਗ ਦਿੱਤੀਆਂ ਗਈਆਂ, ਜਿਸ ਦੇ ਵਿੱਚ ਉੱਨੀ ਕੈਦੀਆਂ ਦੀ ਉੱਥੇ ਮੌਤ ਹੋ ਗਈ ਹੈ। ਤਾਂ militant group Rapid Support Forces, ਜੋ ਕਿ ਸੁਡਾਨ ਦਾ ਮਿਲੀਟੈਂਟ ਗਰੁੱਪ ਹੈ, ਜੋ ਕਿ ਉੱਥੋਂ ਦਾ ਵਿਦਰੋਹੀ ਗਰੁੱਪ ਹੈ ਔਰ ਸੁਡਾਨ ਦੀ ਜੋ ਫੌਜ ਹੈ, ਐਸ ਏ ਐਫ ਜੋ ਉੱਥੋਂ ਦਾ ਗਰੁੱਪ ਹੈ, ਤਾਂ ਉਹਦੇ ਕੰਟਰੋਲ ਵਾਲੇ ਜੋ ਖੇਤਰ ਨੇ, ਉੱਥੇ ਫੌਜੀ ਟਿਕਾਣਿਆਂ ਦੇ ਉੱਤੇ ਇਸ ਗਰੁੱਪ ਦੇ ਵੱਲੋਂ ਲਗਾਤਾਰ ਹਮਲੇ ਕੀਤੇ ਜਾ ਰਹੇ ਨੇ ਬੀਤੇ ਦੋ ਸਾਲਾਂ ਤੋਂ ਔਰ ਉੱਥੋਂ ਦੀਆਂ ਸਹੂਲਤਾਂ ਨੂੰ ਡੈਮੇਜ ਕੀਤਾ ਜਾ ਰਿਹਾ, ਉਹਨਾਂ ਦੇ ਉੱਤੇ ਡਰੋਨ ਅਟੈਕ ਕੀਤੇ ਜਾ ਰਹੇ ਨੇ। ਔਰ ਹੁਣ ਅਲ ਓਬੇਦ ਸ਼ਹਿਰ ਦੇ ਵਿੱਚ ਇਹਨਾਂ ਦੇ ਵੱਲੋਂ ਹਮਲਾ ਕੀਤਾ ਗਿਆ ਔਰ ਇੱਕ ਜੇਲ੍ਹ ਨੂੰ ਨਿਸ਼ਾਨਾ ਬਣਾ ਕੇ ਹਮਲਾ ਕੀਤਾ ਗਿਆ, ਜਿਸ ਵਿੱਚ ਉੱਨੀ ਕੈਦੀਆਂ ਦੀ ਮੌਤ ਹੋ ਚੁੱਕੀ ਹੈ। ਸੁਡਾਨ ਦੇ ਪੱਛਮੀ ਹਿੱਸੇ ਨਾਰਥ ਕੋਰਦੋਫਾਨ ਸੂਬੇ ਦੇ ਵਿੱਚ ਅਲ ਐਬੋਦ ਇੱਕ ਸ਼ਹਿਰ ਹੈ, ਜਿਸ ਦੇ ਵਿੱਚ ਕੇਂਦਰੀ ਜੇਲ੍ਹ ਦੇ ਉੱਤੇ ਇਹ ਡਰੋਨ ਹਮਲੇ ਕੀਤੇ ਗਏ। ਦੱਸ ਦਈਏ ਕਿ ਜੋ ਹਸਪਤਾਲ ਦੇ ਮੌਜੂਦਾ ਉੱਥੇ ਚਸ਼ਮਦੀਦ ਸੀ, ਤਾਂ ਉਹਨਾਂ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਉੱਨੀ ਲਾਸ਼ਾਂ ਹਸਪਤਾਲ ਲੈ ਕੇ ਆਂਦੀਆਂ ਗਈਆਂ ਔਰ ਪੰਤਾਲੀ ਜ਼ਖਮੀਆਂ ਨੂੰ ਉੱਥੇ ਹਸਪਤਾਲ ਦੇ ਵਿੱਚ ਲਿਆਇਆ ਗਿਆ ਔਰ ਮ੍ਰਿਤਕਾਂ ਦੀ ਜੋ ਗਿਣਤੀ ਹੈ ਉਹ ਵੱਧ ਵੀ ਸਕਦੀ ਹੈ। ਤਾਂ ਬੇਹੱਦ ਵੱਡੀ ਖਬਰ ਹੈ, ਕਿਸ ਤਰੀਕੇ ਦੇ ਨਾਲ ਜੋ ਦੇਸ਼ ਨੇ ਜੰਗ ਦੇ ਮੁਹਾਨੇ ਦੇ ਉੱਤੇ ਕਈ ਦੇਸ਼ ਖੜੇ ਹੋਏ ਨੇ ਔਰ ਕਿਸ ਤਰੀਕੇ ਦੇ ਨਾਲ ਵਿਦਰੋਹ ਦੇਸ਼ਾਂ ਦੇ ਵਿੱਚ ਉੱਠਦਾ ਹੈ, ਉਸ ਤੋਂ ਬਾਅਦ ਮਿਲੀਟੈਂਟ ਗਰੁੱਪ ਬਣ ਜਾਂਦੇ ਨੇ ਜੋ ਫੌਜ ਦੇ ਨਾਲ ਟੱਕਰ ਲੈਂਦੇ ਨੇ, ਇੱਕ ਦੂਸਰੇ ਦੇ ਉੱਤੇ ਇਸ ਤਰੀਕੇ ਦੇ ਨਾਲ ਹਮਲੇ ਕੀਤੇ ਜਾਂਦੇ ਨੇ। ਚਾਹੇ ਫਿਰ ਸੁਡਾਨ ਦੀ ਗੱਲ ਹੋਵੇ, ਅਫਗਾਨਿਸਤਾਨ ਵਿੱਚ ਵੀ ਇਸੇ ਤਰੀਕੇ ਦੀਆਂ ਘਟਨਾਵਾਂ ਦੇਖਣ ਨੂੰ ਮਿਲੀਆਂ ਔਰ ਕਈ ਦੇਸ਼ ਇਸੇ ਤਰੀਕੇ ਜੰਗ ਦੇ ਮੁਹਾਨੇ ਦੇ ਉੱਤੇ ਖੜੇ ਹੋਏ ਨੇ। ਫਿਰ ਚਾਹੇ ਇਜ਼ਰਾਈਲ ਅਤੇ ਫਿਲਿਸਤੀਨ ਦੀ ਗੱਲ ਹੋਵੇ, ਤਾਂ ਉੱਥੇ ਵੀ ਇਸ ਤਰੀਕੇ ਦੇ ਨਾਲ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਜਦੋਂ ਮਿਲੀਟੈਂਟ ਗਰੁੱਪਾਂ ਦੇ ਵੱਲੋਂ ਆਰਮੀ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ। ਔਰ ਇਸੇ ਤਰੀਕੇ ਦੀ ਇਹ ਘਟਨਾ ਸੁਡਾਨ ਦੇ ਵਿੱਚ ਦੇਖਣ ਨੂੰ ਮਿਲੀ, ਜਿੱਥੇ ਅਲ ਓਬਦ ਸ਼ਹਿਰ ਦੇ ਵਿੱਚ ਕੇਂਦਰੀ ਜੇਲ੍ਹ ਨੂੰ ਨਿਸ਼ਾਨਾ ਬਣਾਇਆ ਗਿਆ। ਤਿੰਨ ਡਰੋਨਾਂ ਦੇ ਰਾਹੀਂ ਪੰਜ ਮਿਜ਼ਾਈਲਾਂ ਦਾਗੀਆਂ ਗਈਆਂ ਔਰ ਮਿਜ਼ਾਈਲਾਂ ਸਿੱਧੀਆਂ ਜੇਲ੍ਹ ਦੇ ਉੱਤੇ ਸੁੱਟੀਆਂ ਗਈਆਂ ਔਰ ਉਸ ਜਗ੍ਹਾ ਤੇ ਸੁੱਟੀਆਂ ਗਈਆਂ ਜਿੱਥੇ ਕੈਦੀਆਂ ਨੂੰ ਰੱਖਿਆ ਜਾਂਦਾ। ਤਾਂ ਉੱਥੇ ਇਹ ਜਦੋਂ ਮਿਜ਼ਾਈਲ ਹਮਲਾ ਹੁੰਦਾ ਹੈ ਤਾਂ ਧਮਾਕੇ ਹੁੰਦੇ ਨੇ, ਜਿਸ ਵਿੱਚ ਉੱਨੀ ਕੈਦੀਆਂ ਦੀ ਮੌਤ ਹੋ ਚੁੱਕੀ ਹੈ। ਤਾਂ ਸੁਡਾਨ ਦੀ ਇਹ ਖਬਰ, ਸੁਡਾਨ ਦੇ ਅਲ ਓਬੇਦ ਸ਼ਹਿਰ ਦੇ ਵਿੱਚ ਜੋ R S F militant group ਹੈ ਉੱਥੋਂ ਦਾ, ਤਾਂ ਉਸ ਦੇ ਵੱਲੋਂ ਇਸ ਹਮਲੇ ਨੂੰ ਅੰਜਾਮ ਦਿੱਤਾ ਗਿਆ ਔਰ ਜੋ ਉੱਥੋਂ ਦਾ ਐਸ ਏ ਐਫ ਹਥਿਆਰਬੰਦ ਗਰੁੱਪ ਹੈ ਸੁਡਾਨ ਦਾ, ਤਾਂ ਉਸ ਦੇ ਨਾਲ ਉਹਨਾਂ ਦੇ ਫੌਜੀ ਟਿਕਾਣਿਆਂ ਦੇ ਉੱਤੇ ਅਟੈਕ ਕੀਤੇ ਜਾ ਰਹੇ ਨੇ ਲਗਾਤਾਰ ਔਰ ਉਸੇ ਤਹਿਤ ਅਲ ਓਬੇਦ ਸ਼ਹਿਰ ਦੇ ਵਿੱਚ ਇਹ ਹਮਲਾ ਕੀਤਾ ਗਿਆ ਸੀ। ਦੱਸ ਦਈਏ ਕਿ ਅਪ੍ਰੈਲ ਦੋ ਹਜ਼ਾਰ ਤੇਈ ਦੇ ਵਿੱਚ ਸੁਡਾਨ ਦੇ ਵਿੱਚ ਜੋ ਐਸ ਏ ਐਫ ਹੈ ਤੇ ਆਰ ਐਸ ਐਫ ਹੈ, ਇਹਨਾਂ ਦੇ ਵਿੱਚ ਭਿਆਨਕ ਸੰਘਰਸ਼ ਚੱਲਦਾ ਹੈ, ਜਿਸ ਵਿੱਚ ਹੁਣ ਤੱਕ ਹਜ਼ਾਰਾਂ ਹੀ ਲੋਕ ਮਾਰੇ ਜਾ ਚੁੱਕੇ ਨੇ ਔਰ ਡੇਢ ਕਰੋੜ ਦੇ ਕਰੀਬ ਜੋ ਲੋਕ ਹੈ ਉਹਨਾਂ ਨੂੰ ਆਪਣੇ ਘਰ-ਬਾਰ ਛੱਡ ਕੇ ਪਲਾਇਨ ਵੀ ਕਰਨਾ ਪਿਆ। ਤਾਂ ਇਹ ਸੁਡਾਨ ਦੇ ਵਿੱਚ ਜੋ ਉਥਲ-ਪੁਥਲ ਚੱਲ ਰਹੀ ਹੈ ਦੋ ਸਾਲਾਂ ਤੋਂ, ਉਸੇ ਦੇ ਦਰਮਿਆਨ ਇਹ ਵੱਡੀ ਖਬਰ ਆ ਰਹੀ ਹੈ। ਇਸ ਤਰੀਕੇ ਦੇ ਨਾਲ ਕਾਫੀ ਬਰੂਟਲ ਅਟੈਕ ਉਹਨਾਂ ਦੇ ਵੱਲੋਂ ਕੀਤੇ ਗਏ ਨੇ, ਕਾਫੀ ਭਿਆਨਕ ਹਮਲੇ ਉਹਨਾਂ ਦੇ ਵੱਲੋਂ ਪਹਿਲਾਂ ਵੀ ਕੀਤੇ ਜਾ ਚੁੱਕੇ ਨੇ, ਜਿਸ ਦੇ ਵਿੱਚ ਕਈ ਜਾਨਾਂ ਜਾ ਚੁੱਕੀਆਂ ਨੇ। ਹੁਣ ਤੱਕ ਹਜ਼ਾਰਾਂ ਲੋਕ ਇਸ ਤਰੀਕੇ ਦੇ ਹਮਲਿਆਂ ਦੇ ਵਿੱਚ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਔਰ ਸੁਡਾਨ ਦੇ ਵਿੱਚ ਜੋ ਆਰ ਐਸ ਐਫ ਗਰੁੱਪ ਹੈ ਤਾਂ ਉਸ ਦੇ ਵੱਲੋਂ ਪਹਿਲਾਂ ਵੀ ਇਸ ਤਰੀਕੇ ਦੇ ਕਈ ਹਮਲਿਆਂ ਨੂੰ ਅੰਜਾਮ ਦਿੱਤਾ ਗਿਆ, ਜਿਸ ਵਿੱਚ ਕਈ ਲੋਕਾਂ ਦੀ ਮੌਤ ਹੋ ਚੁੱਕੀ ਹੈ ਔਰ ਤਾਜ਼ਾ ਹਮਲਾ ਜੇਲ੍ਹ ਤੇ ਕੀਤਾ ਗਿਆ, ਜਿਸ ਵਿੱਚ ਉੱਨੀ ਕੈਦੀਆਂ ਦੀ ਮੌਤ ਹੋ ਚੁੱਕੀ ਹੈ। ਅਲ ਓਬੇਦ ਸ਼ਹਿਰ ਦੇ ਵਿੱਚ ਕੇਂਦਰੀ ਜੇਲ੍ਹ ਦੇ ਉੱਤੇ ਹਮਲਾ ਕੀਤਾ ਗਿਆ। ਤਿੰਨ ਡਰੋਨਾਂ ਦੇ ਨਾਲ ਪੰਜ ਮਿਜ਼ਾਈਲਾਂ ਛੱਡੀਆਂ ਗਈਆਂ ਔਰ ਤਿੰਨ ਮਿਜ਼ਾਈਲਾਂ ਸਿੱਧੀਆਂ ਜੇਲ੍ਹ ਦੇ ਉੱਤੇ ਡਿੱਗਦੀਆਂ ਨੇ, ਜਿਸ ਦੇ ਵਿੱਚ ਧਮਾਕਾ ਹੁੰਦਾ ਹੈ ਔਰ ਜੇਲ੍ਹ ਦੇ ਵਿੱਚ ਮੌਜੂਦ ਜੋ ਕੈਦੀ ਨੇ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦੇ ਨੇ ਔਰ ਉੱਨੀ ਕੈਦੀਆਂ ਦੀ ਮੌਤ ਹੋ ਜਾਂਦੀ ਹੈ। ਅੰਕੜਾ ਵੱਧ ਵੀ ਸਕਦਾ ਹੈ ਕਿਉਂਕਿ ਜਿਸ ਤਰੀਕੇ ਦੇ ਨਾਲ ਇਹ ਕੈਦੀ ਜ਼ਖਮੀ ਹੋਏ ਨੇ ਤਾਂ ਹਾਲਾਤ ਉਹਨਾਂ ਦੇ ਬੇਹੱਦ ਨਾਜ਼ੁਕ ਦੱਸੇ ਜਾ ਰਹੇ ਨੇ ਔਰ ਦੱਸਿਆ ਜਾ ਰਿਹਾ ਕਿ ਇਹ ਲਾਸ਼ਾਂ ਦਾ ਅੰਕੜਾ ਵੱਧ ਵੀ ਸਕਦਾ ਹੈ, ਮੌਤਾਂ ਦਾ ਅੰਕੜਾ ਵੱਧ ਸਕਦਾ ਹੈ। ਔਰ ਬੇਹੱਦ ਇਹ ਵੱਡੀ ਖਬਰ ਸੁਡਾਨ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਬੀਤੇ ਦੋ ਸਾਲਾਂ ਤੋਂ ਆਰ ਐਸ ਐਫ ਅਤੇ ਉੱਥੋਂ ਦੇ ਹਥਿਆਰਬੰਦ ਜੋ ਫੌਜੀ ਗਰੁੱਪ ਹੈ ਤਾਂ ਉਸ ਦੇ ਵਿੱਚ ਦੋਹਾਂ ਗਰੁੱਪਾਂ ਦੇ ਵਿੱਚ ਸੰਘਰਸ਼ ਚੱਲ ਰਿਹਾ ਹੈ ਔਰ ਫੌਜੀ ਟਿਕਾਣਿਆਂ ਨੂੰ ਆਰ ਐਸ ਐਫ ਦੇ ਵੱਲੋਂ ਨਿਸ਼ਾਨਾ ਬਣਾਇਆ ਜਾ ਰਿਹਾ। ਨਿਸ਼ਾਨਾ ਬਣਾ ਕੇ ਬੀਤੇ ਦੋ ਸਾਲਾਂ ਤੋਂ ਹਮਲੇ ਕੀਤੇ ਜਾ ਰਹੇ ਨੇ, ਲਾਸ਼ਾਂ ਦੇ ਢੇਰ ਵਿਛਾ ਚੁੱਕੇ ਨੇ ਸੁਡਾਨ ਦੇ ਵਿੱਚ। ਔਰ ਹੁਣ ਇਹ ਵੱਡੀ ਖਬਰ ਕਿ ਜੇਲ੍ਹ ਦੇ ਉੱਤੇ ਹਮਲਾ ਕੀਤਾ ਗਿਆ, ਡਰੋਨ ਹਮਲਾ, ਜਿਸ ਦੇ ਵਿੱਚ ਉੱਨੀ ਕੈਦੀਆਂ ਦੀ।